ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ ਆਦਮਖੋਰ, ਭਾਗ 34ਵਾਂ। ਵਾਪਸ ਜਦ ਇਹ ਦੋਵੇਂ ਘਰ ਪਹੁੰਚੇ ਤਾਂ ਅੱਗੇ ਇੱਕ ਨਵੀਂ ਸਮੱਸਿਆ ਖੜ੍ਹੀ ਸੀ। ਅਮਰ ਕੌਰ ਤੇ ਸੁਲੋਚਨਾ ਕਾਫ਼ੀ ਚਿੰਤਾਤੁਰ ਸਨ। ਸੁਲੋਚਨਾ ਨੇ ਇੱਕ ਚਿੱਠੀ ਭਾਰਤੀ ਦੇ ਹੱਥ ਵਿੱਚ ਫੜਾਈ, ਜਿਸ ਨੂੰ ਪੜ੍ਹ ਕੇ ਦੋਵੇਂ ਹੀ ਗੋਤਿਆਂ ਵਿੱਚ ਪੈ ਗਏ। ਚਿੱਠੀ ਸ਼ਿੰਗਾਰਾ ਸਿੰਘ ਦੇ ਹੱਥ ਦੀ ਲਿਖੀ ਹੋਈ ਸੀ ਤੇ ਇਹ ਆਈ ਸੀ ਕੋਠੀਓਂ। ਹੁਣੇ-ਹੁਣੇ ਚਪੜਾਸੀ ਦੇ ਕੇ ਗਿਆ ਸੀ, ਜਿਸ ਵਿੱਚ ਸੁਲੋਚਨਾ ਨੂੰ ਸ਼ਿੰਗਾਰਾ ਸਿੰਘ ਨੇ ਅੱਜ ਰਾਤੀਂ ਕੋਠੀ ਸੱਦ ਘੱਲਿਆ ਸੀ। ਭਾਰਤੀ ਤਾਂ ਜੱਕੋ-ਤੱਕਿਆਂ ਵਿੱਚ ਹੀ ਸੀ, ਪਰ ਪ੍ਰਿਤਪਾਲ ਨੇ ਚਿੱਠੀ ਪੜ੍ਹਨ ਤੋਂ ਬਾਅਦ ਝੱਟ ਹੀ ਮੂੰਹ ਪਾੜ ਕੇ ਆਖ ਦਿੱਤਾ, "ਤਾਂ ਬੱਸ ਹੁਣ ਸਮਝ ਲਓ ਕਿ ਕੁਰਬਾਨੀ ਦਾ ਬੱਕਰਾ ਬਣਨ ਲਈ ਸ਼ਿੰਗਾਰਾ ਸਿੰਘ ਦੀ ਵਾਰੀ ਹੈ। ਤੇ ਇਹ ਵੀ ਯਕੀਨੀ ਗੱਲ ਸਮਝੋ ਕਿ ਜੇ ਇੱਕ ਵਾਰੀ ਸੁਲੋਚਨਾ ਕੋਠੀ ਜਾ ਪਹੁੰਚੀ ਤਾਂ ਇਸ ਦੀ ਵਾਪਸੀ ਵੱਲੋਂ ਵੀ ਹੱਥ ਧੋ ਛੱਡਣੇ।" ਇਸ ਤੋਂ ਬਾਅਦ ਕਾਫ਼ੀ ਚਿਰ ਇਸ ਮਾਮਲੇ ਉੱਤੇ ਸਵਾਲ-ਜਵਾਬ ਹੁੰਦੇ ਰਹੇ। ਭਾਰਤੀ ਨੇ ਤੇ ਫਿਰ ਅਮਰ ਕੌਰ ਨੇ ਵੀ ਪ੍ਰਿਤਪਾਲ ਦੀ ਪੁਸ਼ਟੀ ਕਰਦਿਆਂ ਫ਼ੈਸਲਾ ਦਿੱਤਾ ਕਿ ਸੁਲੋਚਨਾ ਹਰਗਿਜ਼ ਕੋਠੀ ਨਹੀਂ ਜਾਵੇਗੀ। ਪਰ ਸੁਲੋਚਨਾ, ਜਿਸ ਦੀ ਜਾਤ ਨਾਲ ਇਸ ਮਾਮਲੇ ਦਾ ਉਚੇਚਾ ਸੰਬੰਧ ਸੀ, ਸਭ ਕੁਝ ਸੁਣਦੀ ਰਹਿਣ 'ਤੇ ਵੀ ਕੁਝ ਨਹੀਂ ਬੋਲੀ। ਜੋ ਕੁਝ ਕੋਈ ਕਹੀ ਗਿਆ, ਉਹ ਦੜ ਵੱਟ ਕੇ ਸੁਣੀ ਗਈ, ਜਿਵੇਂ ਉਹ ਅੰਦਰੇ ਅੰਦਰ ਕੋਈ ਵੱਖਰੀ ਜਿਹੀ ਖਿਚੜੀ ਪਕਾ ਰਹੀ ਹੋਵੇ। ਉਸ ਨੂੰ ਏਦਾਂ ਗੁੰਮ-ਸੁੰਮ ਵੇਖ ਕੇ ਅਮਰ ਕੌਰ ਨੇ ਪੁੱਛਿਆ, "ਤੇ ਤੂੰ ਕਿਹੜੀਆਂ ਗਿਣਤੀਆਂ ਵਿੱਚ ਪੈ ਗਈ ਏਂ, ਸੁਲੋਚਨਾ?" "ਮੈਂ?" ਸੁਲੋਚਨਾ ਨੇ ਅੱਖਾਂ ਚੁੱਕ ਕੇ ਸਭਨਾਂ ਵੱਲ ਤੱਕਿਆ। "ਮੈਂ ਤੁਸਾਂ ਲੋਕਾਂ ਦੇ ਫ਼ੈਸਲੇ ਨਾਲ ਸਹਿਮਤ ਨਹੀਂ ਹਾਂ, ਮਾਤਾ ਜੀ।" "ਨਹੀਂ?" ਪ੍ਰਿਤਪਾਲ ਤ੍ਰਿਪਕ ਕੇ ਪੁੱਛਿਆ। "ਕੀ ਮਤਲਬ?" "ਮਤਲਬ ਇਹ," ਸੁਲੋਚਨਾ ਦੀਆਂ ਅੱਖਾਂ ਵਿੱਚ ਜਿਵੇਂ ਦੋ ਬਿਜਲੀਆਂ ਕੁੱਦ ਉੱਠੀਆਂ, "ਕਿ ਮੈਂ ਜ਼ਰੂਰ ਜਾਵਾਂਗੀ ਕੋਠੀ।" "ਪਗਲੀ!" ਪ੍ਰਿਤਪਾਲ ਨੇ ਵਿਅੰਗ ਕੀਤਾ। "ਸ਼ੁਦੈਣ!" ਅਮਰ ਕੌਰ ਨੇ ਦਬਕਾ ਮਾਰਿਆ। "ਅਕਲ ਦੀ ਅੰਨ੍ਹੀ!" ਭਾਰਤੀ ਨੇ ਗੁੱਸਾ ਪ੍ਰਗਟ ਕੀਤਾ। ਪਰ ਇਹ ਤਿੰਨਾਂ ਦੇ ਮਿਲਵੇਂ ਵਿਰੋਧ ਨੇ ਵੀ ਸੁਲੋਚਨਾ ਦੇ ਇਰਾਦੇ ਨੂੰ ਡਾਵਾਂ-ਡੋਲ ਨਹੀਂ ਕੀਤਾ। ਉਹ ਦ੍ਰਿੜ੍ਹਤਾ ਵਿੱਚ ਬੋਲੀ, "ਤੁਹਾਡੀ ਸਲਾਹ ਹੈ ਕਿ ਮੈਂ ਆਪਣੇ ਆਦਮੀ ਨੂੰ ਮਰਨ ਦਿਆਂ? ਕੀ ਤੁਸੀਂ ਲੋਕ ਸਰਬ-ਸੰਮਤੀ ਨਾਲ ਮੈਨੂੰ ਵਿਧਵਾ ਬਣਾਉਣ 'ਤੇ ਉਤਾਰੂ ਹੋ ਗਏ ਹੋ? ਕੀ ਤੁਸੀਂ ਖ਼ਿਆਲ ਕਰਦੇ ਹੋ ਕਿ ਅੱਜ ਵੀ ਉਹੀ ਸੁਲੋਚਨਾ ਹਾਂ ਜਿਹੜੀ ਪਹਿਲਾਂ ਸਾਂ? ਤੁਸੀਂ ਖ਼ਿਆਲ ਕਰਦੇ ਹੋ ਕਿ ਤੁਸਾਂ ਲੋਕਾਂ ਦੀ ਸੰਗਤ ਨੇ ਮੇਰੇ ਅੰਦਰੋਂ ਕੁਝ ਵੀ ਨਹੀਂ ਬਦਲਿਆ, ਤਾਂ ਸ਼ਾਇਦ ਤੁਸੀਂ ਤਿੰਨੇ ਭੁਲੇਖੇ ਵਿੱਚ ਹੋ। ਹੈਰਾਨੀ ਮੈਨੂੰ ਸਭ ਤੋਂ ਬਹੁਤੀ ਨਰਿੰਦਰ ਤੇਰੇ ਉੱਤੇ ਹੈ ਕਿ ਇੱਕ ਪਾਸੇ ਤਾਂ ਤੂੰ ਮੈਨੂੰ ਐਡੀ ਵੱਡੀ ਮੁਹਿੰਮ ਲਈ ਤਿਆਰ ਕਰ ਰਿਹੈਂ, ਪਰ ਦੂਜੇ ਪਾਸੇ ਇੱਕ ਨਿੱਕੀ ਜਿਹੀ ਮੁਹਿੰਮ ਉੱਤੇ ਜਾਣ ਨੂੰ ਰੋਕ ਰਿਹੈਂ। ਕੀ ਉਹ ਤੁਹਾਡਾ ਸਰਦਾਰ ਬਹੁਤ ਜ਼ਬਰਦਸਤ ਹੈ? ਮੁਆਫ਼ ਕਰਨਾ, ਇਸ ਵੇਲੇ ਤੁਸਾਂ ਤਿੰਨਾਂ ਦੀ ਹੀ ਨਾਫ਼ਰਮਾਨੀ ਕਰ ਰਹੀ ਹਾਂ। ਪਰ ਕੁਦਰਤ ਨੇ ਜੇ ਮੇਰੇ ਲਈ ਇਮਤਿਹਾਨ ਦਾ ਵਕਤ ਲੈ ਹੀ ਆਂਦਾ ਹੈ ਤਾਂ ਮੈਂ ਬੁਜ਼ਦਿਲ ਹੋਵਾਂਗੀ ਤਾਂ ਇਸ ਤੋਂ ਡਰ ਕੇ ਪਿੱਛੇ ਹਟ ਜਾਵਾਂ।
ਤੁਸੀਂ ਡਰਦੇ ਹੋ ਕਿ ਮਤੇ ਕੋਠੀ ਜਾ ਕੇ ਮੈਂ ਖ਼ਤਰੇ ਵਿੱਚ ਫਸ ਜਾਵਾਂ, ਪਰ ਮੈਂ ਤੁਹਾਨੂੰ ਯਕੀਨ ਦਿਵਾਉਂਦੀ ਹਾਂ ਕਿ ਕੋਈ ਖ਼ਤਰਾ ਮੇਰੀ ਜਾਨ ਜਾਂ ਭਾਵੇਂ ਲੈ ਲਵੇ, ਇੱਜ਼ਤ ਨਹੀਂ ਲੈ ਸਕਦਾ। ਤੇ ਜੇ ਜਾਨ ਉੱਤੇ ਆ ਬਣੇਗੀ ਤਾਂ ਮੈਂ ਵੀ ਏਡੀ ਵੱਡੀ ਗਈ-ਗੁਜ਼ਰੀ ਨਹੀਂ ਕਿ ਚੁੱਪ ਕਰਕੇ ਆਪਣੀ ਗਰਦਨ ਕਿਸੇ ਦੀ ਤਲਵਾਰ ਹੇਠ ਟਿਕਾ ਦੇਵਾਂਗੀ। ਬਿੱਲੀ ਵਰਗਾ ਕਮਜ਼ੋਰ ਜਾਨਵਰ ਵੀ ਖ਼ਤਰੇ ਵੇਲੇ ਵੱਡੇ ਤੋਂ ਵੱਡੇ ਬਹਾਦਰ ਦੀਆਂ ਅੱਖਾਂ ਕੱਢਣ ਨੂੰ ਪੈਂਦਾ ਹੈ। ਫਿਰ ਮੈਂ ਤਾਂ ਇੱਕ ਇਨਸਾਨ ਹਾਂ, ਦੋ ਹੱਥ ਨੇ ਮੇਰੇ ਕੋਲ ਤੇ ਉਹ ਵੀ ਖਾਲੀ ਨਹੀਂ ਹੋਣਗੇ ਜੋ ਤੁਹਾਨੂੰ ਸੌ ਦੀ ਇੱਕੋ ਕਹਿ ਦਿਆਂ ਕਿ ਮੈਂ ਕੋਠੀ ਜਾਵਾਂਗੀ, ਨਤੀਜੇ ਭਾਵੇਂ ਕੁਝ ਵੀ ਕਿਉਂ ਨਾ ਹੋਣ। ਸੁਲੋਚਨਾ ਦੇ ਇਸ ਤੇਜਸੀ ਜਵਾਬ ਨੇ ਸਭਨਾਂ ਨੂੰ ਢਿੱਲਿਆਂ ਕਰ ਦਿੱਤਾ। ਨਿਰਾ ਉਸ ਦੇ ਸ਼ਬਦਾਂ ਨੇ ਹੀ ਨਹੀਂ, ਉਸ ਦੀਆਂ ਅੱਖਾਂ ਦੀ ਚਮਕ ਨੇ ਤੇ ਜਾਂ ਜਿਵੇਂ ਉਹਨਾਂ ਉੱਤੇ ਹਿਪਨੋਟਾਈਜ਼ ਕਰ ਦਿੱਤਾ ਹੋਵੇ। "ਬਈ ਵਾਹ!" ਭਾਰਤੀ ਹੱਸਦਾ ਹੋਇਆ ਬੋਲ ਉੱਠਿਆ, "ਸੱਚ ਕਿਸੇ ਕਿਹਾ ਕਿ ਗੁਰੂ ਗੁੜ ਹੀ ਰਹੇ ਤੇ ਚੇਲੇ ਚੀਨੀ ਹੋ ਗਏ।" "ਮਜ਼ਾਕ ਦਾ ਵੇਲਾ ਨਹੀਂ ਨਰਿੰਦਰ," ਸੁਲੋਚਨਾ ਉੱਤੇ ਜੋਸ਼ ਵਿੱਚ ਭਰੀ ਹੋਈ ਬੋਲੀ। "ਸੱਚ ਕਹਿੰਦੀ ਹਾਂ, ਤੁਹਾਡੇ ਵਿੱਚੋਂ ਕੋਈ ਵੀ ਜੇ ਮੇਰੇ ਰਸਤੇ ਵਿੱਚ ਰੋਕ ਪਾਵੇਗਾ ਤਾਂ ਮੈਂ ਉਸ ਨੂੰ ਠੁਕਰਾ ਦੇਵਾਂਗੀ। ਤੇ ਨਰਿੰਦਰ, ਤੂੰ ਜੋ ਮੈਨੂੰ ਐਡੇ ਵੱਡੇ ਲੈਕਚਰ ਝਾੜਦਾ ਰਹਿੰਦਾ ਸਾਂ ਮੇਰੇ ਅੰਦਰੋਂ ਇਸਤਰੀਅਤ ਜਗਾਉਣ ਲਈ, ਪਰ ਜੇ ਮੇਰੇ ਅੰਦਰ ਉਹ ਇਸਤਰੀਅਤ ਜ਼ਰਾ ਕੁ ਅੰਗੜਾਈ ਲੈਣ ਲੱਗੀ ਹੈ ਤਾਂ ਤੂੰ ਉਸ ਨੂੰ ਮੁੜ ਸਵਾ ਦੇਣਾ ਚਾਹੁੰਨਾ ਏਂ। ਇਸ ਦਾ ਮੈਂ ਇਹ ਮਤਲਬ ਸਮਝਾਂ ਕਿ ਤੇਰੇ ਲੈਕਚਰ ਨਿਰੇ ਲੈਕਚਰ ਹੀ ਨਹੀਂ ਸਨ?" ਭਾਰਤੀ ਫਿਰ ਨਹੀਂ ਬਿੜਕਿਆ। ਉਸ ਨੂੰ ਜਾਪਣ ਲੱਗਾ ਜਿਵੇਂ ਉਸ ਦੀਆਂ ਤਰਕਾਂ ਉੱਤੇ ਬਰਫ਼ ਜੰਮ ਗਈ ਹੋਵੇ। ਅਮਰ ਕੌਰ ਨੇ ਫਿਰ ਵੀ ਵਿਰੋਧ ਵਿੱਚ ਦੋ-ਚਾਰ ਵਾਰੀ ਜ਼ਬਾਨ ਖੋਲ੍ਹੀ, ਪ੍ਰਿਤਪਾਲ ਨੇ ਵੀ। ਪਰ ਸੁਲੋਚਨਾ ਦੀਆਂ ਜਵਾਬੀ ਦਲੀਲਾਂ ਨੇ ਛੇਕੜ ਸਭਨਾਂ ਦੀ ਜ਼ਬਾਨ ਨੂੰ ਜਿੰਦਰੇ ਜੜ ਦਿੱਤੇ। "ਅੱਛਾ ਸੁਲੋਚਨਾ," ਭਾਰਤੀ ਬੋਲਿਆ, "ਜੇ ਤੂੰ ਜ਼ਰੂਰ ਹੀ ਆਪਣੀ ਆਈ 'ਤੇ ਆ ਗਈ ਏਂ ਤਾਂ ਚੱਲ ਅੱਗਾ ਤੇਰਾ ਤੇ ਪਿੱਛਾ ਸਾਡਾ। ਪਰ ਤੈਨੂੰ ਇੱਕ ਗੱਲ ਮੰਨਣੀ ਹੋਵੇਗੀ।" "ਕੀ?" ਸੁਲੋਚਨਾ ਨੇ ਬੇਲਿਹਾਜ਼ ਜਿਹੇ ਲਹਿਜੇ ਵਿੱਚ ਪੁੱਛਿਆ। "ਜੇ ਤੂੰ ਕੋਠੀ ਜਾਣਾ ਹੀ ਹੈ ਜ਼ਰੂਰ, ਤਾਂ ਸਾਨੂੰ ਇੱਕ-ਦੋ ਆਦਮੀ ਗੁਪਤ ਤੌਰ 'ਤੇ ਤੇਰੀ ਮਦਦ ਲਈ ਭੇਜਣੇ ਪੈਣਗੇ।" ਉੱਚੀ ਦੇ ਕੇ ਖਹਿਕਾ ਮਾਰਿਆ ਸੁਲੋਚਨਾ ਨੇ। "ਨਰਿੰਦਰ, ਭਲਾ ਇਹ ਦੱਸ, ਇਮਤਿਹਾਨ ਦੇਣ ਵੇਲੇ ਜੇ ਕੋਈ ਵਿਦਿਆਰਥੀ ਨਕਲ ਮਾਰ ਕੇ ਪਾਸ ਹੋ ਗਿਆ ਤਾਂ ਕਾਹਦਾ ਪਾਸ ਹੋਇਆ? ਮੈਂ ਨਕਲ ਮਾਰ ਕੇ ਪਾਸ ਹੋਣਾ ਨਹੀਂ ਚਾਹੁੰਦੀ। ਮੈਂ ਇਕੱਲੀ ਜਾਵਾਂਗੀ ਤੇ ਸਿਰਫ਼ ਇਸਤਰੀਅਤ ਜਾਂ ਆਪਣੇ ਮਾਂਪਣੇ ਦੇ ਬਲਬੂਤੇ 'ਤੇ ਜਾਵਾਂਗੀ, ਬੱਸ।" "ਸੁਲੋਚਨਾ," ਅਮਰ ਕੌਰ ਦੀ ਆਵਾਜ਼ ਵਿੱਚ ਮਾਵਾਂ ਵਾਲੀ ਮਮਤਾ ਸੀ, "ਬੱਚੀਏ, ਤੂੰ ਇਸ ਵੇਲੇ ਜੋਸ਼ ਵਿੱਚ ਆ ਕੇ ਸੋਚ-ਵਿਚਾਰ ਤੋਂ ਕੰਮ ਨਹੀਂ ਲੈ ਰਹੀ ਤੇ ਇਸ ਕੰਮ ਨੂੰ ਤੂੰ ਜਿੰਨਾ ਸੁਖਾਲਾ ਸਮਝ ਰੱਖਿਆ, ਇਤਨਾ ਸੌਖਾ ਇਹ ਨਹੀਂ।" "ਤਾਂ ਮਾਤਾ ਜੀ?" ਸੁਲੋਚਨਾ ਦੀ ਆਵਾਜ਼ ਵਿੱਚ ਉਹੀ ਬੇਲਿਹਾਜ਼ੀ ਸੀ।
ਇਹ ਜਿਹੜਾ ਮੈਨੂੰ ਸੁਝਾਇਆ ਗਿਆ ਇਸਤਰੀ ਭਵਾਨੀ ਦੀ ਰੂਪ ਹੈ, ਇਸਤਰੀ ਸਰਬ-ਸ਼ਕਤੀਮਾਨ ਹੈ, ਕੀ ਇਹ ਸਭ ਗਪੌੜੇ ਨੇ?" "ਇੰਜ ਨਾ ਕਹਿ ਸੁਲੋਚਨਾ," ਪ੍ਰਿਤਪਾਲ ਬੋਲਿਆ। "ਗਪੌੜੇ ਨਹੀਂ, ਇਹ ਸੱਚਾਈ ਹੈ।" "ਜੇ ਸੱਚਾਈ ਹੈ," ਸੁਲੋਚਨਾ ਕੜਕੀ, "ਤਾਂ ਤੁਸੀਂ ਸਾਰੇ ਹਟ ਜਾਓ ਮੇਰੇ ਰਸਤੇ 'ਚੋਂ। ਮੈਨੂੰ ਇੱਕ ਵਾਰੀ ਉਸ ਭਵਾਨੀ ਜਾਂ ਸ਼ਕਤੀ ਨੂੰ ਪਰਖ ਲੈਣ ਦਿਓ। ਮੈਂ ਤੈਨੂੰ ਯਕੀਨ ਦਿਵਾਉਂਦੀ ਹਾਂ ਕਿ ਇਸ ਵੇਲੇ ਉਹ ਭਵਾਨੀ ਜਾਂ ਸ਼ਕਤੀ ਮੇਰੇ ਅੰਦਰ ਸਾਕਸ਼ਾਤ ਪ੍ਰਗਟ ਹੋ ਰਹੀ ਹੈ ਤੇ ਉਸੇ ਨੂੰ ਮੈਂ ਆਪਣੀ ਮਦਦ ਨਾਲ ਨਾਲ ਲੈ ਕੇ ਜਾਵਾਂਗੀ। ਜੇ ਇਸ ਨੇ ਆਪਣਾ ਚਮਤਕਾਰ ਨਾ ਦਿਖਾਇਆ ਤਾਂ ਅੱਜ ਤੋਂ ਤੁਸੀਂ ਲੋਕ ਮੈਨੂੰ ਇਸਤਰੀ ਜਾਤੀ ਦੀ ਸਭ ਤੋਂ ਵੱਡੀ ਦੁਸ਼ਮਣ ਸਮਝ ਲੈਣਾ।" ਕਿਸ ਵਿੱਚ ਤਾਕਤ ਸੀ ਸੁਲੋਚਨਾ ਦੀਆਂ ਇਹਨਾਂ ਦਲੀਲਾਂ ਨੂੰ ਕੱਟਣ ਦੀ? ਸਾਰਿਆਂ ਦੀਆਂ ਜ਼ਬਾਨਾਂ ਜਿਵੇਂ ਦੀਮਕ ਚੱਟ ਗਿਆ। "ਨਰਿੰਦਰ," ਉਹ ਉਸ ਵੱਲ ਤੱਕੀ, "ਸ਼ਾਮ ਨੂੰ ਟਾਂਗੇ ਦਾ ਇੰਤਜ਼ਾਮ ਕਰ ਛੱਡਣਾ, ਕਿਉਂਕਿ ਉਹਨਾਂ ਰਾਤੀਂ ਆਉਣ ਲਈ ਲਿਖ ਘੱਲਿਆ।" "ਬਹੁਤ ਅੱਛਾ ਭਗਵਤੀ ਭਵਾਨੀ।" ਰਾਤ ਨੂੰ ਜਦ ਟਾਂਗਾ ਬੂਹੇ ਅੱਗੇ ਆ ਕੇ ਖੜੋਤਾ ਤਾਂ ਸੁਲੋਚਨਾ ਸੰਭ-ਸਿੱਕਰ ਹੋ ਕੇ ਤਿਆਰ ਹੋ ਗਈ ਤਾਂ ਭਾਰਤੀ ਨੂੰ ਕਹਿਣ ਲੱਗੀ, "ਲਿਆ ਖਾਂ ਨਰਿੰਦਰ, ਕਿੱਥੇ ਹੈ ਉਹ ਪੰਜਾਂ ਦੁਸ਼ਮਣਾਂ ਦੀ ਮੌਤ?" ਭਰਿਆ ਹੋਇਆ ਰਿਵਾਲਵਰ ਉਸ ਨੂੰ ਫੜਾਉਂਦਾ ਹੋਇਆ ਨਰਿੰਦਰ ਬੋਲਿਆ, "ਪੰਜ ਨਹੀਂ, ਛੇਆਂ ਦੀ। ਪਰ ਇੱਕ ਅੱਧ ਗੋਲੀ ਦੀ ਮੈਨੂੰ ਆਪਣੇ ਲਈ ਵੀ ਸ਼ਾਇਦ ਲੋੜ ਪੈ ਜਾਵੇ, ਇਸ ਲਈ ਪੰਜਾਂ ਦੀ ਕਿਹਾ ਹੈ।" "ਆਪਣੇ ਲਈ?" ਕੰਬਦੀ-ਕੰਬਦੀ ਆਵਾਜ਼ ਨਿਕਲੀ ਅਮਰ ਕੌਰ ਦੇ ਗਲੇ 'ਚੋਂ। "ਹਾਂ ਮਾਤਾ ਜੀ," ਸੁਲੋਚਨਾ ਨੇ ਜਵਾਬ ਦਿੱਤਾ, "ਕਿਉਂਕਿ ਮੈਨੂੰ ਨਾ ਤਾਂ ਭਗੌੜੀ ਹੋ ਕੇ ਜੀਣਾ ਪਸੰਦ ਹੈ ਤੇ ਨਾ ਹੀ ਫਾਂਸੀ ਦੇ ਰੱਸੇ ਨਾਲ ਲਟਕਣਾ ਚੰਗਾ ਲੱਗਦਾ। ਮੈਂ ਸੁਣਿਆ ਹੋਇਆ ਕਿ ਫਾਂਸੀ ਲੱਗਣ ਤੋਂ ਬਾਅਦ ਅੱਖਾਂ ਬੜੀਆਂ ਡਰਾਉਣੀਆਂ ਹੋ ਜਾਇਆ ਕਰਦੀਆਂ। ਤੈਨੂੰ ਸ਼ਾਇਦ ਦੱਸਿਆ ਨਹੀਂ ਮਾਤਾ ਜੀ ਕਿ ਮਾਪਿਆਂ ਨੇ ਮੇਰਾ ਨਾਂ ਸੁਲੋਚਨਾ ਕਿਉਂ ਰੱਖਿਆ ਸੀ। ਉਹਨਾਂ ਦਾ ਖ਼ਿਆਲ ਸੀ ਕਿ ਇਸ ਕੁੜੀ ਦੀਆਂ ਅੱਖਾਂ ਸੋਹਣੀਆਂ ਨੇ, ਇਸੇ ਕਰਕੇ ਉਹਨਾਂ ਮੇਰਾ ਨਾਂ ਸੁਲੋਚਨਾ ਰੱਖ ਦਿੱਤਾ। ਫਿਰ ਕਿਸ ਤਰ੍ਹਾਂ ਮੈਂ ਇਹਨਾਂ ਨੂੰ ਡਰਾਉਣੀਆਂ ਬਣਾ ਸਕਦੀ ਹਾਂ ਮਾਤਾ ਜੀ? ਇਸ ਕਰਕੇ ਕਹਿੰਦੀ ਹਾਂ, ਸ਼ਾਇਦ ਇੱਕ ਅੱਧ ਗੋਲੀ ਦੀ ਮੈਨੂੰ ਆਪਣੇ ਲਈ ਵੀ ਲੋੜ ਪੈ ਜਾਵੇ।" ਅਮਰ ਕੌਰ ਦੀਆਂ ਅੱਖਾਂ 'ਚ ਅੱਥਰੂ ਫੁੱਟ ਰਹੇ ਸਨ। ਪ੍ਰਿਤਪਾਲ ਨੂੰ ਕਾਂਬਾ ਛਿੜਿਆ ਹੋਇਆ ਸੀ। ਭਾਰਤੀ ਬੁੱਤ ਵਾਂਗ ਸੁਲੋਚਨਾ ਦੀਆਂ ਅੱਖਾਂ ਉੱਤੇ ਅੱਖਾਂ ਗੱਡੀ ਤੱਕ ਰਿਹਾ ਸੀ। "ਪਰ ਤਸੱਲੀ ਰੱਖੋ ਤੁਸੀਂ ਸਾਰੇ," ਰਿਵਾਲਵਰ ਨੂੰ ਥੈਲੇ ਵਿੱਚ ਸੰਭਾਲਦੀ ਹੋਈ ਸੁਲੋਚਨਾ ਬੋਲੀ, "ਖ਼ਾਸ ਕਰਕੇ ਨਰਿੰਦਰ ਤੂੰ, ਤੇਰੇ ਅਹਿੰਸਾ ਦੇ ਅਸੂਲ ਨੂੰ ਨਹੀਂ ਤੋੜਾਂਗੀ ਜਦੋਂ ਤੀਕ ਮੇਰੀ ਇੱਜ਼ਤ 'ਤੇ ਹਮਲਾ ਨਹੀਂ ਕੀਤਾ ਜਾਵੇਗਾ।" ਰਿਵਾਲਵਰ ਨੂੰ ਸੰਭਾਲ ਲੈਣ ਤੋਂ ਬਾਅਦ ਸੁਲੋਚਨਾ ਆਪਣੇ ਪੈੱਨ ਪ੍ਰਿਤਪਾਲ ਨੂੰ ਫੜਾਉਂਦੀ ਹੋਈ ਬੋਲੀ, "ਪਾਲ, ਜ਼ਰਾ ਦਵਾਤ ਵਿੱਚੋਂ ਸਿਆਹੀ ਭਰ ਦੇਈਂ ਇਸ ਵਿੱਚ।" ਪ੍ਰਿਤਪਾਲ ਨੇ ਭਰ ਦਿੱਤੀ। ਤਿਆਰ ਹੋ ਕੇ ਜਦੋਂ ਉਹ ਟਾਂਗੇ ਵੱਲ ਜਾਣ ਲੱਗੀ ਤਾਂ ਉਸ ਨੇ ਥੈਲੇ ਵੱਲ ਨਜ਼ਰ ਮਾਰੀ। ਰਿਵਾਲਵਰ ਦੇ ਭਾਰ ਕਰਕੇ ਉਸ ਵਿੱਚ ਝੌਲ ਜਿਹਾ ਪੈ ਰਿਹਾ ਸੀ। ਉਹ ਫੇਰ ਪਿਛਾਂਹ ਮੁੜੀ। ਤੌਲੀਏ 'ਤੇ ਇੱਕ ਦੋ ਹੋਰ ਛੋਟੇ-ਮੋਟੇ ਕੱਪੜੇ ਲੈ ਕੇ ਉਸ ਨੇ ਥੈਲੇ ਵਿੱਚ ਪਾ ਲਏ, ਜਿਨ੍ਹਾਂ ਦੀ ਉਤਲੀ ਤਹਿ ਉੱਤੇ ਉਸ ਨੇ ਰਿਵਾਲਵਰ ਟਿਕਾ ਦਿੱਤਾ। ਫਿਰ ਮੇਜ਼ ਤੋਂ ਇੱਕ ਕਾਪੀ ਚੁੱਕ ਕੇ ਇਸ ਵਿੱਚ ਘਸੇੜ ਲਈ। ਹੁਣ ਉਸ ਨੇ ਫਿਰ ਥੈਲੇ ਵੱਲ ਤੱਕਿਆ। ਠੀਕ-ਠਾਕ ਸੀ। ਤੱਕ ਕੇ ਕਿਸੇ ਨੂੰ ਸ਼ੱਕ ਨਹੀਂ ਸੀ ਪੈ ਸਕਦਾ ਕਿ ਉਸ ਵਿੱਚ ਕੋਈ ਨਿੱਘਰ ਚੀਜ਼ ਹੈ।
ਅੱਛਾ ਮਾਤਾ ਜੀ, ਪਾਲ, ਨਰਿੰਦਰ, ਆਗਿਆ ਦਿਓ। ਗੁਰੂ ਰਾਖਾ ਬੱਚੀ ਦਾ। ਅਮਰ ਕੌਰ ਦਾ ਗਲਾ ਰੂੰਧਿਆ ਗਿਆ। ਤੂੰ ਕਾਮਯਾਬ ਹੋ ਕੇ ਮੁੜੇਂ ਲੋਚੀ, ਪ੍ਰਿਤਪਾਲ ਬੋਲਿਆ। ਇਸਤਰੀ ਬਲ ਤੇਰਾ ਸਹਾਈ ਹੋਵੇ, ਭਾਰਤੀ ਨੇ ਅਸੀਸ ਦਿੱਤੀ। ਸੱਜੇ ਹੱਥ ਵਿੱਚ ਥੈਲਾ ਲਮਕਾਈ ਸੁਲੋਚਨਾ ਇੰਜ ਨਿਝੱਕ ਟਾਂਗੇ ਵਿੱਚ ਜਾ ਬੈਠੀ, ਜਿਵੇਂ ਬਾਜ਼ਾਰੋਂ ਸੌਦਾ ਖਰੀਦਣ ਚੱਲੀ ਹੋਵੇ। ਕੋਚਵਾਨ ਮਾਸਟਰ ਬਿਹਾਰੀ ਨੇ ਘੋੜੇ ਨੂੰ ਛਾਂਟਾਂ ਛੁਹਾਈਆਂ ਤੇ ਵੇਖਦਿਆਂ ਹੀ ਵੇਖਦਿਆਂ ਟਾਂਗਾ ਹਨੇਰੇ ਵਿੱਚ ਗੁੰਮ ਹੋ ਗਿਆ। ਧੰਨਵਾਦ।